ਕਹਿੰਦੇ ਸ਼ਿਮਲੇ ਤੋਂ ਆ ਰਹੇ ਸੀ ਤੇ ਰਾਸਤੇ 'ਚ ਦਰਸ਼ਨ ਕਰਨ ਦਾ ਪ੍ਰੋਗਰਾਮ ਬਣ ਗਿਆ। ਕਿੱਥੇ ਦਰਸ਼ਨ ਕਰਨ ਦਾ ਪ੍ਰੋਗਰਾਮ ਬਣ ਗਿਆ?
fatehgarhsahib.
ਸਾਹਿਬ। ਬੋਲੇ ਸੋ ਨਿਹਾਲ,
ਬੜੇ ਸੋਹਣਿਆਲ।
ਸਤਿ ਸ੍ਰੀ ਅਕਾਲ। ਇਹ ਹੁਣ ਇਹ ਬਾਈ ਨੇ ਜਿਹੜੇ ਨੇ ਹੁਣ ਸਾਡੇ ਨੇ ਭਾਜੀ ਨੇ ਜਕਾਰਾ ਲਾਇਆ ਵਾ, ਤੇ ਇਹ ਹੁਣ ਆਪਣਾ ਅੰਮ੍ਰਿਤ ਛਕਣ ਦੀ ਤਿਆਰੀ ਵਾ ਭਾਜੀ ਆਪਣਾ।
ਮੈਂ ਕੱਲ ਦਾ ਕਹਿ ਤੈਨੂੰ
ਸਹੀ ਗੱਲ ਆ। ਭਾਜੀ ਕਹਿੰਦਾ ਮੈਂ ਸਿੰਘ ਸਾਜਣਾ ਵਾ ਤੇ ਮੈਂ ਸਪੈਸ਼ਲ ਭਾਜੀ ਕਹਿੰਦਾ ਗੁਰਦੁਆਰੇ ਜਾ ਰਿਹਾ ਵਾਂ ਤਾਂਹੀਓ ਇਸ ਕਰਕੇ।
ਗੂਜ਼ਬੰਪਸ ਆ ਗਏ ਮੇਰੇ।
ਤੇ ਇੱਕ ਵਾਰੀ ਫੇਰ ਜਕਾਰਾ ਲਾਓ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਡੀਅਰ ਖੰਡਾ ਵੀ ਦਿਖਾਓ।
ਕਿੱਥੇ ਖੰਡਾ?
ਔਰ ਖੰਡਾ ਹੁਣ ਫੋਨ 'ਚ ਨਹੀਂ ਆਉਣਾ।
ਗੁਰ ਨੂੰ
ਕੋਈ ਨਾ ਕੋਈ ਨਾ, ਨਿਹਾਲ ਹੋ ਜਾਵੇ
ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਭਾਵੇ।
ਵੇ, ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਲਾਗੇ ਆ ਗਏ ਆ।
ਦੇਖ ਕੇ ਆਇਓ ਮੀਨਸ ਤੁਸੀਂ ਵੀ ਚਲੋ।
ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ।
ਪਜਾਮਾ ਲੱਗ ਗਈ ਮੈਂ ਕੱਢ ਦਵਾਂ ਡੀਅਰ ਦਾ ਭਾਜੀ ਹੈ ਕਾਲੇ ਫੇਰ ਵੀ ਹੈਗਾ।
ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ। ਬਾਬੇ ਦੇ ਦਰਸ਼ਨ ਕਰਨੇ ਵੀ ਕਰਮਾਂ 'ਚ ਸੀ ਅੱਜ, ਤੇ ਪਹੁੰਚ ਗਏ ਫਤਿਹਗੜ੍ਹ ਦੀ ਪਵਿੱਤਰ ਧਰਤੀ ਤੇ। ਵਾਹਿਗੁਰੂ ਵਾਹਿਗੁਰੂ। ਏਦਾਂ ਦੇ ਤੀਰਥ ਸਥਾਨਾਂ ਤੇ ਜਾਣ ਦਾ ਬਹੁਤ ਘੱਟ ਮੌਕਾ ਮਿਲਦਾ, ਅੱਜ ਲਾਗੇ ਆਏ ਸੀ ਤੇ ਦਿਲ ਕਰ ਰਿਹਾ ਆ। ਵਾਹਿਗੁਰੂ ਜੀ ਵਾਹਿਗੁਰੂ ਜੀ। ਫਤਿਹਗੜ੍ਹ ਸਾਹਿਬ ਦੀ ਧਰਤੀ ਧੰਨ ਆ, ਧੰਨ ਆ ਬਾਬਾ। ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ ਤੰਦਰੁਸਤੀਆਂ ਬਖਸ਼ ਦਾਤਿਆ। ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ, ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ। ਸਾਹਿਬਜ਼ਾਦਿਆਂ ਦਾ ਗੁਰਦੁਆਰਾ ਸਾਹਿਬ ਹੈ ਇਹ। ਵਾਹਿਗੁਰੂ ਵਾਹਿਗੁਰੂ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਬਾਬਾ ਜੀ ਧੰਨ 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 ਸੀ ਬਾਬਾ ਫਤਿਹ ਸਿੰਘ ਜੀ ਤੇ ਧੰਨ ਸੀ ਬਾਬਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ। ਬਹੁਤ ਸ਼ਾਂਤੀ ਮਿਲੀ ਦ- ਗੁਰੂ ਘਰ ਆ ਕੇ। ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ। ਹੁਣ ਗੁਰੂ ਘਰ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ ਤੇ ਹੋਰ ਸ਼ਾਂਤੀ ਮਿਲੂਗੀ ਮਨ ਨੂੰ। ਤੇ ਕੜਾਹ ਪ੍ਰਸ਼ਾਦ ਵੀ ਲੈ ਲਿਆ। ਵਾਹਿਗੁਰੂ ਵਾਹਿਗੁਰੂ।
ਸ਼ਹੀਦੀ ਅਸਥਾਨ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ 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 ਜੀ।
ਆਪਣੀ ਫੋਟੋ ਨਾ ਲਿਓ, ਆਪਣੀ ਫੋਟੋ।
ਵਾਹਿਗੁਰੂ ਸਾਹਿਬ ਜੀ। ਇਹ ਉਹ ਠੰਡਾ ਬੁਰਜ ਆ ਜਿੱਥੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦੇ ਜੀ ਇੱਥੇ ਇੰਨੀ ਠੰਡ 'ਚ ਰਹਿੰਦੇ ਰਹੇ। ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ, ਧੰਨ ਹੋ ਜੀ, ਧੰਨ ਹੋ ਜੀ। ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ। ਠੰਡਾ ਬੁਰਜ ਵਾਹਿਗੁਰੂ ਜੀ, ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਵਾਹਿਗੁਰੂ ਜੀ, ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ। ਠੰਡਾ ਬੁਰਜ। ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ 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 ਵਾਹਿਗੁਰੂ।
ਪਾਣੀ ਪੀਣਾ?
ਪੀ ਲਓ। ਵਾਹਿਗੁਰੂ।